ये इंसान है जो कुत्ते के ये कुत्ते के साथ में इसने कर्म किया।
ਇਹਨੂੰ ਭਾਜੀ ਮੈਂ ਇੱਕ ਹਫ਼ਤਾ ਪਹਿਲੇ ਵਾਰਨਿੰਗ ਦੇ ਕੇ ਗਈ।
इनको मैंने पूछा भी भी तू क्या कर रहा है? बोलता मैं क्या करूं, चल साइड हो। ये कुत्ते ये अपना पैजामा उतार के अपना खड़ा करके कुत्ते के बच्चे को ये चटा रहा था शराब के नशे में।
ਕੀ ਪਤਾ ਫੇਰ ਇਹਨੇ ਨਹਿਰ 'ਚ ਨਹੀਂ ਸੁੱਟਤਾ ਹੋਵੇ, ਕੋਈ ਪਤਾ ਥੋੜਾ ਲੱਗੇ ਨਹਿਰ ਚੱਲਦੀ, ਕੋਈ ਪਤਾ ਥੋੜਾ ਭਾਈ।
ਦੱਸਦੇ ਮੁੜ ਕੇ ਬਾਹਰ ਨਹੀਂ ਹੋਣਾ, ਤੂੰ ਇੱਕ ਵਾਰੀ ਚੱਲ ਗਿਆ ਅੰਦਰ ਤੇ।
ਉਹ ਪਤਾ ਭਾਜੀ ਮੈਨੂੰ।
ਕੀ ਪਤਾ ਤੇਰੇ ਸਾਲੇ ਪੈਰ ਤੇ ਟਿਕਣ ਨਹੀਂ ਦੇ, ਪਤਾ ਕੀ ਤੈਨੂੰ
ਬਸ ਜੇ ਚਾਹਨਾ ਬਾਹਰ ਰਹਿਣਾ ਤੇ ਦੱਸ ਦੇ।
ਬਾਹਰ ਆਣਾ
ਇੱਥੇ ਛੱਡ ਦਾਂਗੇ ਤੈਨੂੰ।
ਹੈ?
ਹਾਂਜੀ, ਉਹ ਤਾਂ ਪਤਾ ਭਾਜੀ ਤੁਹਾਨੂੰ ਪਤਾ ਮੈਂ।
ਪਤਾ ਕੀ ਤੈਨੂੰ? ਤੇਰੇ ਧਰਤੀ ਤੇਰੇ ਪੈਰ ਤੇ ਲੱਗਣ ਨਹੀਂ ਦੇ, ਤੈਨੂੰ ਪਤਾ ਕੀ ਆ? ਹੈ
ਤੈਨੂੰ ਮੈਂ ਇੱਕ ਹਫ਼ਤਾ ਪਹਿਲੇ ਵਾਰਨਿੰਗ ਦਿੱਤੀ ਸੀ, ਪਰ ਤੈਨੂੰ ਸਮਝ ਨਹੀਂ ਆਈ।
ਸ਼ੁਕਰ ਮਨਾ ਕਿ ਬਚਿਆ, ਫੇਰ ਆ ਬਾਜੀ ਖਲੋਤੇ ਆ।
ਕਿਉਂ ਮਾਰਿਆ ਜਾ ਰਿਹਾ ਤੈਨੂੰ?
ਹਾਂਜੀ।
ਕਿਉਂ ਮਾਰਿਆ?
ਨਹੀਂ, ਕੁਛ ਨਹੀਂ ਭਾਜੀ, ਉਦਾਂ ਹੀ।
ਲੈ ਕੋਈ ਹੈ ਕੋਈ ਜਵਾਬ ਏ?
ਨਹੀਂ, ਸੱਟ ਦੱਸ ਤੈਨੂੰ ਕੀਤਾ ਵਾ
ਹਾਂਜੀ।
ਉਹ ਹੈ ਜੀ ਇੱਥੇ।
ਵੱਜ ਗਏ, ਦੱਸ ਕੀਤਾ ਕੁੱਤੇ ਨਾਲ ਕੁਛ?
ਨਹੀਂ ਭਾਜੀ, ਮੈਂ ਕਿਉਂ ਕਰਨਾ?
ਨਹੀਂ, ਪਜਾਮਾ ਲਾਇਆ ਨਹੀਂ ਤੂੰ? ਲਾਇਆ
ਨਹੀਂ ਭਾਜੀ, ਮੈਂ ਤੇ ਉੱਦਾਂ ਬੈਠਾ ਮੈਂ।
ਹੁਣੇ ਤੇਰਾ ਸਿਵਲ ਤੋਂ ਟੈਸਟ ਕਰਾ ਲੈਂਦੇ ਆ, ਤੇਰਾ ਸਿਵਲ ਤੋਂ
ਕਿਉਂ ਮਾਰ ਰਹੇ ਫਿਰ ਤੈਨੂੰ? ਵਜ੍ਹਾ ਕੀ ਹੈ ਮਾਰਨ ਦੀ?
ਹਾਂਜੀ।
ਕਿਉਂ ਮਾਰਦੇ ਪਏ ਤੈਨੂੰ?
ਟੈਸਟ ਕਰਾ ਲੈਂਦੇ ਆ।
ਕੀ ਪਤਾ ਭਾਜੀ।
ਦਾਰੂ ਪੀਤੀ ਤੂੰ?
ਨਹੀਂ ਭਾਜੀ, ਉਹ ਕੋਈ ਨਹੀਂ।
ਕੋਈ ਸਮੈਲ ਆਉਂਦੀ ਹੈ? ਤੂੰ ਕਹਿੰਦਾ ਮੂੰਹ ਸੋਹ ਸਮੈਲ ਤਾਂ ਆਉਂਦੀ ਨਹੀਂ ਆਉਂਦੀ। ਕੰਮ ਕੀ ਕਰਦਾ ਤੂੰ?
ਹਾਂਜੀ।
ਕੀ ਕੰਮ ਕਰਦਾ?
ਕੰਮ ਭਾਜੀ ਕਰਦਾ, ਕੰਮ ਮੈਂ ਛੱਡਤਾ ਜੀ।
ਕੀ ਨਾਂ ਕੀ ਤੇਰਾ?
ਹਾਂਜੀ।
ਨਾਮ?
ਨਾ ਨਾ ਮੇਰਾ ਗਣੇਸ਼ ਜੀ।
ਕਿੱਥੋਂ ਰਹਿਣ ਵਾਲਾ?
ਛੱਡੋ ਤੇ ਸਹੀ ਇਹਨੂੰ ਆਪਣਾ ਛੱਡੋ,
ਹਾਂਜੀ।
ਕਿੱਥੇ ਰਹਿਣ ਵਾਲਾ?
ਨਾ ਐਡਾ
ਇੱਥੋਂ ਦੇ ਰਹਿਣ ਵਾਲੇ ਭਾਜੀ,
ਹਾਂ,
ਗੱਲ ਕਰਨ ਦੋ ਵੇ ਕੀ ਕਰ।
ਇੱਥੋਂ ਦੇ ਰਹਿਣ ਵਾਲੇ।
ਕਿੱਥੋਂ ਦੇ?
ਇੱਥੋਂ ਦੇ ਹੀ ਆ ਭਾਜੀ।
ਉਹ ਆਹੋ, ਤੇ ਕੋਈ ਮਹੱਲਾ, ਕੋਈ ਸ਼ਹਿਰ, ਕੋਈ ਨਾਮ ਹੋਊਗਾ।
ਮਹੱਲਾ ਭਾਜੀ ਆ ਕ- ਇੱਧਰ ਮੋਗਮਪੁਰੇ ਤੇ।
ਕਿਹੜਾ? ਮੋਗਮਪੁਰੇ ਦਾ ਮੋਗਮ ਨਹੀਂ ਪੀਤੀ ਆ ਜਿਹੜਾ ਗੱਲ ਕਹਿੰਦਾ ਪਿਆ, ਇਹ ਪਾਗਲ ਆ, ਇਹ ਪਾਗਲ ਆ ਹੈ?
ਚੱਲ।
ਉਹ ਇਨ- ਉਹ ਇਨਸਾਨ ਆ ਕਿ ਜਾਨਵਰ? ਨਹੀਂ, ਇੱਕ ਮਿੰਟ, ਇੱਕ ਮਿੰਟ ਭਾਈ, ਇੱਕ ਮਿੰਟ। ਇਨਸਾਨ ਜੇ ਕਿ ਜਾਨਵਰ ਤੇ ਉਹਨਾਂ ਨੂੰ ਤੇ ਕੀੜੇ ਪੈਣੇ ਪੈਣੇ, ਤੁਹਾਨੂੰ ਵੀ। ਇੱਕ ਮਿੰਟ ਪਿੱਛੇ ਹੋ ਜਾ ਤੂੰ, ਤੇਰੇ ਮਾਰ ਦੇਣੀ ਮੈਂ। ਤੇ ਇਹਦੇ ਮਾਰੀਆਂ ਕਿਉਂ ਨਹੀਂ ਤੂੰ ਉਦੋਂ?
ਯਾਰ ਬੜਾ ਕੁੱਟਿਆ।
ਮੈਂ ਵਾਲਮੀਕੀ ਸਮਾਜ ਦਾ ਬੰਦਾ ਹੈਗਾ ਮੈਂ। ਤੁਹਾਡੇ ਕਰਕੇ ਨੌਜਵਾਨ ਕੁੜੀਆਂ ਨਹੀਂ ਬਾਹਰ ਨਿਕਲ ਸਕਦੀਆਂ। ਤੇਰਾਂ ਤੇਰਾਂ ਚੌਦਾਂ ਸਾਲ ਦੀਆਂ ਬੇੜਾ ਗਰਕ ਕਰਨ ਦੇ ਕੁੜੀਆਂ ਦਾ।
ਨਹੀਂ ਨਿਕਲ ਸਕਦੀਆਂ।
ਏਡੇ ਮਰ ਗਏ ਟੀਕੇ ਲਾ ਲਾ ਤੁਸੀਂ, ਏਡੇ ਏਡੇ ਨਿਕੰਮੇ ਜੇ ਹੈ। ਮੈਨੂੰ ਤਾਂ ਪਤਾ ਹੀ ਨਹੀਂ ਤੂੰ ਗੱਡੀ 'ਚ ਬੰਦ ਆ।
ਭੈਣ ਚੋਦਾ
ਕਿਹੜੇ ਕੁੱਤਾ ਕਿਹੜਾ ਸੀ?
ਕੁੱਤਾ ਭੂਰੇ ਰੰਗ ਦਾ ਕੁੱਤਾ ਹੀ, ਉਹਨੂੰ ਭੈਣ ਚੋਦ ਲਾ ਕੇ ਗਿਆ।
ਉਹ ਕੋਈ ਸ਼ਰਮ ਨੂੰ ਹੱਥ ਮਾਰੋ, ਕੋਈ ਕੰਮ ਕਰੋ।
ਨਹੀਂ ਨਹੀਂ, ਇਹਨੇ ਇਹਨੇ ਵੇਖਿਆ ਵਾ, ਇਕੱਲਾ ਹੀ ਹੈ।
ਆ ਨਹੀਂ ਇਹ ਤੇ ਆ ਡੇਲੀ ਮੈਡਮ ਫੀਡ ਪਾ ਕੇ ਜਾਂਦੇ ਜਾਨਵਰਾਂ ਨੂੰ। ਇਹਨਾਂ ਨੇ ਇਹਨਾਂ ਨੂੰ ਪਹਿਲਾਂ ਵੀ ਇਹਨਾਂ ਨੂੰ ਸਮਝਾਇਆ ਸੀ।
ਉਹਨਾਂ ਨੇ ਵਿਚਾਰਿਆਂ ਨੇ ਯਾਰ ਇੱਥੇ ਘਰ ਇੱਥੇ ਘਰ ਸਰ ਜੀ, ਉਹਨਾਂ ਨੇ ਵਿਚਾਰਿਆਂ ਨੇ ਬਣਾ ਕੇ ਕੁੱਤਿਆਂ ਵਾਸਤੇ ਘਰ ਬਣਾਇਆ, ਗੰਬਲੇ ਲਿਆ ਕੇ ਦਿੱਤੇ, ਫੀਡ ਲਿਆ ਕੇ ਦਿੰਦੀ ਵਿਚਾਰੀ, ਦੁੱਧ ਲਿਆ।
ਜੀ ਆਪਣਾ ਨਾਮ ਤੇ ਸੰਸਥਾ ਦਾ।
ਅ, ਮੇਰਾ ਨਾਮ ਲਵਿਸ਼ ਹੈ, ਪ੍ਰੈਜ਼ੀਡੈਂਟ ਹੈ ਜ਼ਰੀਆ ਫॉर ਵੌਇਸਲੈਸ ਵੈਲਫੇਅਰ ਸੁਸਾਇਟੀ।
ਹਾਂਜੀ,
ਤੇ ਸਾਨੂੰ ਇੱਥੇ ਕੰਪਲੇਂਟ ਆਈ ਸੀ ਤਾਰਾਂ ਵਾਲੇ ਪੁੱਲ ਇੱਕ ਬੱਚੇ ਦਾ ਜਿਹੜਾ ਰੇਪ ਕਰ ਰਿਹਾ ਸੀ ਬੰਦਾ। ਦੋ ਜਿਹੜੇ ਮੈਂਬਰ ਨੇ ਇੱਥੇ ਸਾਡੇ, ਉਹਨਾਂ ਨੇ ਮੌਕੇ ਤੇ ਇਹਨੂੰ ਫੜਿਆ। ਹੁਣ ਆਪਾਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਹੈ, ਹੁਣ ਪੁਲਿਸ ਆਏਗੀ ਤੇ ਇਹ ਤੇ ਜਿਹੜੀ ਬਣਦੀ ਕਾਰਵਾਈ ਹੋਏਗੀ।
ਕਿਸ ਚੀਜ਼ ਦਾ ਬੱਚਾ ਹੈ?
ਇਹ ਕੁੱਤੇ ਦਾ ਬੱਚਾ ਜੀ।
ਕਿਵੇਂ ਪਤਾ ਚੱਲਿਆ ਤੁਹਾਨੂੰ?
ਆ ਸਾਡੇ ਦੋ ਮੈਂਬਰ ਇੱਥੇ ਡੇਲੀ ਫੀਡ ਪਾਉਣ ਆਉਂਦੇ ਆ, ਉਹਨਾਂ ਨੇ ਇਹਨੂੰ ਮੌਕੇ ਤੇ ਫੜਿਆ ਵਾ ਤੇ ਉਲਟਾ ਇਹਨੇ ਉਹਨਾਂ ਨੂੰ ਧਮਕਾਇਆ ਵਾ ਕਿ ਤੁਸੀਂ ਜੋ ਕਰਨਾ ਕਰ ਲਓ। ਉਹਨਾਂ ਨਾਲ ਹੱਥਾਪਾਈ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕਿੱਥੋਂ ਦਾ ਰਹਿਣ ਵਾਲਾ ਬੰਦਾ ਜਿਹੜਾ?
ਇਹ ਪਤਾ ਨਹੀਂ, ਅਨਨੋਨ ਹੈ।
ਕੋਈ ਨਸ਼ਾ ਪਤਾ ਕੀਤਾ ਇਹਨੇ?
ਹਾਂ, ਨਸ਼ਾ ਕੀਤਾ ਹੈ, ਸ਼ਰਾਬ ਪੀਤੀ ਪੂਰੀ ਇਹਨੇ।
ਕਿਸ ਟਾਈਪ ਦਾ ਬੰਦਾ ਲੱਗਦਾ ਹੈ?
ਇਹ ਅਮਲੀ ਲੱਗ ਰਿਹਾ ਬਿਲਕੁਲ ਹੀ।
ਨੇਪਾਲੀ ਟਾਈਪ?
ਹਾਂਜੀ ਹਾਂਜੀ, ਨੇਪਾਲੀ ਲੱਗ ਰਿਹਾ।
ਸਮੈਲ ਆ ਰਹੀ ਕੋਈ ਮੂੰਹ 'ਚੋਂ?
ਸਮੈਲ ਆ ਰਹੀ ਹੈ ਮੂੰਹ ਚੋਂ।
ਕਿਸ ਚੀਜ਼ ਦੀ?
ਸ਼ਰਾਬ ਦੀ।
ਕੀ ਚਾਹੁੰਦੇ ਹੋ ਤੁਸੀਂ? ਐਨ ਜੀ ਓ ਚਲਾ ਰਹੇ ਹੋ ਕੀ? ਅਮ,
ਹੁਣ ਜਿਹੜੀ ਮੌਕੇ ਤੇ ਜਿਹੜੀ ਪੁਲਿਸ ਆ ਕੇ ਜਿਹੜੀ ਬਣਦੀ ਕਾਰਵਾਈ ਕਰੇ, ਧਾਰਾ ਲਾ ਕੇ ਜਿਹੜੀ ਪੈਂਦੀ ਹੈ ਉਹ ਤੇ ਪਰਚਾ ਕੱਟਣ।
ਤੇ ਜੇ ਨਹੀਂ ਕੋਈ ਸੁਣਵਾਈ ਹੁੰਦੀ ਤੁਹਾਡੀ ਐਨ ਜੀ ਓ ਵੱਲੋਂ ਕੀ?
ਫਿਰ ਅਸੀਂ ਥਾਣੇ ਦੇ ਬਾਹਰ ਬਹਿ ਜਾਂਗੇ ਜਿਹੜਾ ਧੱਕਾ ਪੈਂਦਾ।
ਮੇਰਾ ਨਾਮ ਸੁਨੀਲ ਕੁਮਾਰ ਚੌਹਾਨ, ਨਿਊ ਅੰਮ੍ਰਿਤਸਰ ਹੋਸਲੈਡ
ਕਿੱਥੇ ਰਹਿੰਦਾ? ਕੀ ਮਾਮਲਾ ਸਰ?
ਆ ਕੀ ਵੇਖਿਆ ਤੁਸੀਂ ਆ ਕੇ?
ਹੋਫ ਸਲੈਡ ਦੀ ਬੈਕ ਸਾਈਡ ਰਹਿੰਦਾ ਜੀ। ਮੈਂ ਨਿਊ ਅੰਮ੍ਰਿਤਸਰ ਤੋਂ ਨਾ ਆਪਣਾ ਗਿਆ ਫੋਕਲ ਪਿੰਡ, ਫੋਕਲ ਪਿੰਡ ਤੋਂ ਮੈਂ ਕਟਿੰਗ ਕਰਵਾ ਕੇ ਆ ਰਿਹਾ ਤਾਰਾ ਵਾਲੇ ਪੁਲ ਥਾਂ ਦੀ, ਠੀਕ ਹੈ ਜੀ। ਆਪਣਾ ਬਾਬਾ ਮੁਰਾਦ ਸ਼ਾਹ ਦੀ ਜਗ੍ਹਾ ਦੇ ਲਾਗੇ ਕੁੱਤਿਆਂ ਦਾ ਬੱਚਾ ਵੀ ਟਾਣਾ ਵੀ ਗਏ ਵਿਚਾਰੇ ਆਂਦੇ, ਦੁੱਧ ਪਾਣੀ ਪਾਏ ਆ ਜਾਂਦੇ ਆ। ਤੇ ਇੱਕ ਬੰਦਾ ਮੇਰੇ ਨਾਲ ਸਾਹਮਣੇ ਹੈਗਾ ਸੀ, ਅੱਖਾਂ ਦੇ ਸਾਹਮਣੇ, ਨੇਪਾਲੀ ਬੰਦਾ। ਉਹ ਬੱਚੇ ਨੂੰ ਲੈ ਕੇ ਨਾ ਜਾਂਦੇ ਜਾਂਦੇ ਨਾ ਉਹਨੂੰ ਚਿਚਕਾਰੀਆਂ ਲੈ ਕੇ ਗਿਆ। ਅਗਲੇ ਅੰਬ ਦੇ ਛੱਡ ਕੇ ਦੂਸਰੇ ਅੰਬ ਦੇ ਲਾਗੇ ਥੜੀ ਬਣੀ ਹੈ ਪੱਥਰ ਵਾਲੀ, ਉੱਥੇ ਆਪਣਾ ਪਜਾਮਾ ਲਾਹ ਕੇ ਕੁੱਤੇ ਨਾਲ ਗਲਤ ਸਲੂਕ ਕਰ ਰਿਹਾ ਹੈ। ਫਿਰ ਮੈਂ ਉੱਥੋਂ ਮੁੜ ਕੇ ਆ ਗਿਆ ਤੇ ਫਿਰ ਆਣ ਕੇ ਉਹਨੂੰ ਮੈਂ ਕਿਹਾ ਵੀ ਇਹ ਕੰਮ ਕੀ ਕਰ ਰਿਹਾ? ਕਹਿੰਦਾ ਮੇਰੀ ਮਰਜ਼ੀ ਚਲੇ, तू कौन होता बोलने वाला। तो मैं जैसे तुम्हारे घर में है उसे तो ये तो फिर भी भैरव है, कुत्ता एक पंछी नहीं भगवान का रूप है, उनके साथ में ये सलूक कर रहा था। फिर मैंने बोला, इतने में जब उड़ गया ये इंसान मेरे पे गाली देने लगा। फिर मैंने उनको पकड़ के लाके यहाँ पे अपना बाबा मुराद शाह के बगल में आके आम के नीचे मैंने बांध के रखा।
ਕੋਈ ਨਸ਼ਾ ਕੀਤਾ ਸੀ ਉਹਨਾਂ ਨੇ?
हाँ जी, नशा दारू पी के रखा वो इंसान
ਕੋਈ ਨਸ਼ਾ ਕੀਤਾ ਸੀ?
ਕਿੰਨੀ ਉਮਰ ਦਾ ਬੰਦਾ ਹੈ?
जी। ये उम्र का मैं अंदाज ही बोल सकता हूँ, ज़्यादा से ज़्यादा तीस या बीस के लगभग में, तीस पैंतीस के लगभग में उम्र है उनकी। अभी मैंने ऑटो में सब आदमी ऑटो में बांध के उनको रखे, सुल्तानपिंड चौकी में भी लेके गए रस्सी बांध के, बोलते आपका यहाँ पर कंप्लेन आएगा, फोकल पॉइंट का कंप्लेन आएगा।
कोई वीडियो बनाई है आपने मोबाइल पे?
जी मैंने वीडियो नहीं बनाई, मेरे पास मोबाइल नहीं था, इसी थोड़ा सा चलते मैं गलती कर गया, मोबाइल नहीं था मेरे पास में।
मतलब आपने देखा आंखों में जो है?
जी मैंने आपने आंखों देखा तभी तो मैंने उनको पकड़ के यहाँ पे ले आया, नहीं तो मेरे को क्या ज़रूरत था।
क्या मांग करते हो?
जी मैंने क्या मांगना, मैं कोई भड़ुआ थोड़ा हूँ, मैं भी तो इंसान ही हूँ।
हम्म क्या चाहते हो?
मैं ये चाहता हूँ भी जो बेचारा पंछी के साथ में, जानवर के साथ में कर्म कर रहा है, उनको अच्छा सजा मिलना चाहिए। उनको मार मार के गांड का कपड़ा उतार के उनको नंगा करके भिजाना चाहिए, सारी रात बांध के रखना चाहिए।
ਮੇਰਾ ਨਾਮ ਭਾਜੀ ਗਣੇਸ਼ ਹੈਗਾ।
क्या करते हैं जी?
ਹਾਂਜੀ।
ਕੀ ਕਰਨਾ ਕੁੱਤੇ ਦੇ ਬੱਚੇ ਨਾਲ?
ਨਹੀਂ ਭਾਜੀ, ਮੈਂ ਇਹੋ ਜਿਹਾ ਕਰਮ ਕਰ ਸਕਦਾ? ਮੈਂ ਤੇ ਕੁਛ ਵੀ ਨਹੀਂ ਕੀਤਾ ਭਾਜੀ, ਇਹੋ ਜਿਹਾ ਕੰਮ ਕਰਨਾ ਮੈਂ? ਮੈਂ ਤੇ ਕੀਤਾ ਨਹੀਂ ਭਾਜੀ, ਆਪਾਂ ਇਹੋ ਜਿਹਾ ਕੰਮ ਕੀਤਾ ਨਹੀਂ ਜਦੋਂ ਕਿ।
ਤੂੰ ਵੇਖਿਆ, ਕਹਿੰਦਾ ਪਜਾਮਾ ਲਾਇਆ ਲੱਗਾ।
ਪਰ ਇਹ ਬੰਦਾ ਜੋ ਬੋਲ ਰਿਹਾ ਤੇਰੇ ਬਾਰੇ।
ਹਾਂਜੀ, ਐਵੇਂ ਭਾਜੀ।
अबे मेरी बात सुन, वहाँ पे जब तू यहाँ से लेके गया, एक मिनट मेरी बात सुन, इंसान दारू द, सब तेरा बोल रहा है दारू।
ਮੈਂ ਮੈਂ ਭਾਜੀ ਇਹੋ ਜਿਹਾ ਕੰਮ ਕਰਦਾ ਮੈਂ? ਹਾਂਜੀ, ਨਹੀਂ ਭਾਜੀ, ਸੁਣ ਕੇ ਵੇਖ ਲਓ
सुन के देख लो सर जी, सुन के देखो,
ਮੇਰੇ।
ਵੇਖੋ ਜੀ, ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀ ਇਹਨਾਂ ਨੇ, ਅਸੀਂ ਆਏ ਆ।
ਹਾਂ,
ਹੁਣ ਇਹ- ਇਹਨਾਂ ਕੰਪਲੇਂਟ ਕੀਤੀ ਵੀ ਐਨੀਮਲਸ ਨਾਲ ਬੱਚਾ ਉਹਨਾਂ ਦਾ, ਉਹਨੂੰ ਕੀ ਨਾ ਅਹ, ਕੋਈ ਬੰਦਾ ਜਿਹੜਾ ਵਾ ਉਹ ਗਲਤ ਕੰਮ ਕਰ ਰਿਹਾ ਸੀਗਾ। ਹੁਣ ਜਾ ਕੇ ਕਰਦੇ ਆ, ਇਹਨੂੰ ਨਾਲ ਲੈ ਕੇ ਚੱਲੇ ਆ ਥਾਣੇ, ਜੋ ਵੀ ਹੋਊਗਾ ਆਪਾਂ
ਕਿੱਥੋਂ ਦਾ
ਕਿਸ ਚੀਜ਼ ਦਾ
ਤਫਤੀਸ਼।
ਬੰਦਾ?
ਬੱਚਾ,
ਕੋਈ ਸ਼ਨਾਖਤ ਹੋਈ ਹੈ ਕਿ ਬੰਦਾ ਕੌਣ ਹੈ, ਪੁੱਛਿਆ ਵੀ?
ਆਹ ਬੰਦਾ ਇੱਥੋਂ ਦਾ ਫਤਾ ਫਤਿਹਪੁਰ ਦਾ ਰਹਿਣ ਵਾਲਾ, ਤੇ ਬਾਕੀ ਤਫਤੀਸ਼ ਹੋ ਕਰਕੇ ਤੇ ਬਤਾ।
ਕਿਸ ਚੀਜ਼ ਦਾ ਬੱਚਾ ਹੈ ਜਿਹਨਾਂ ਗਲਤ ਕੰਮ ਹੋ ਰਿਹਾ?
ਅਹ, ਕੁੱਤੇ ਦਾ ਬੱਚਾ ਛੋਟਾ,
कुत्ते का बच्चा।
ਹੂੰ ਹੂੰ।
ਤੇ ਜਿਨ੍ਹਾਂ ਨੇ ਵੇਖਿਆ ਵਾ ਉਹਨਾਂ ਨੂੰ ਹੀ ਨਾਲ ਲੈ ਲਿਆ।
ਤੁਸੀਂ ਹੁਣ ਕੋਈ ਕਾਰ ਕਾਰਵਾਈ ਕਰੋਗੇ ਤੇ ਖਿਲਾਫ ਕੋਈ ਬੰਦੀ?
ਜੋ ਵੀ ਆ ਆ ਜੋ ਵੀ ਆ ਆਪਾਂ ਥਾਣੇ ਬਹਿ ਕੇ ਕਰਦੇ ਤਫਤੀਸ਼।